ਲੋਕ ਸਭਾ ਚੋਣਾਂ 2024 ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ ਤੇ ਹਰ ਥਾਂ ਤੇ ਨਾਕੇਬੰਦੀ ਕੀਤੀ ਜਾ ਰਹੀ ਹੈ, ਪਰ ਇਸ ਮੁਸਤੈਦੀ ਦੇ ਬਾਵਜੂਦ ਵੀ ਲੁਧਿਆਣਾ 'ਚ ਲੁੱਟ ਖੋਹ ਦੀ ਵਾਰਦਾਤ ਹੋਰ ਵੱਧ ਰਹੀ ਹੈ। ਹਾਲ ਹੀ 'ਚ ਲੁਧਿਆਣਾ ਦੇ ਗੁਰਦੇਵ ਨਗਰ ਦੇ ਵਿੱਚ ਇੱਕ ਘਰ ਦੇ ਅੰਦਰ ਦਿਨ ਦਿਹਾੜੇ ਦੋ ਚੋਰ ਵੜੇ, ਘਰ ਦੇ ਤਾਲੇ ਤੋੜ ਕੇ 5 ਤੋਂ 7 ਲੱਖ ਰੁਪਏ ਦੀ ਚੋਰੀ ਕੀਤੀ ਤੇ ਫਰਾਰ ਹੋ ਗਏ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਮਕਾਨ ਮਾਲਕ ਨੇ ਦੱਸਿਆ ਕਿ ਉਹ ਚੰਡੀਗੜ੍ਹ ਦੇ ਵਿੱਚ ਗਏ ਹੋਏ ਸੀ ਤੇ ਜਦੋਂ ਘਰ ਵਾਪਸ ਆਏ ਤੇ ਦੇਖਿਆ ਕਿ ਘਰ ਦੇ ਤਾਲੇ ਜਿਹੜੇ ਆ ਉਹ ਟੁੱਟੇ ਹੋਏ ਸੀ। ਚੈੱਕ ਕੀਤਾ ਤੇ ਘਰੋਂ 5 ਤੋਂ 7 ਲੱਖ ਰੁਪਏ ਦੀ ਚੋਰੀ ਹੋਈ ਸੀ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਤੁਸੀਂ ਵੀ ਦੇਖੋ ਪੂਰੀ ਖਬਰ।
ਮਨੀਸ਼ ਕੁਮਾਰ, ਸੁਪੁੱਤਰ ਗੁਰੂਦੱਤ। ਅੱਜ 6 ਮਈ ਨੂੰ ਮੈਂ ਚੰਡੀਗੜ੍ਹ ਤੋਂ ਵਾਪਸ ਲੁਧਿਆਣੇ ਆਇਆ 6 ਵਜੇ, 6:30 ਵਜੇ, ਔਰ ਮੈਂ ਦੇਖਿਆ ਕਿ ਸਾਰੇ ਘਰ ਨੂੰ ਦਰਵਾਜ਼ਾ, ਮੇਨ ਡੋਰ ਸਾਡਾ ਤੋੜਿਆ ਹੋਇਆ ਸੀ ਔਰ ਅੰਦਰ ਮੇਰੇ ਗੋਦਰੇਜ ਦੀ ਅਲਮਾਰੀ, ਦੂਸਰੀ ਅਲਮਾਰੀਆਂ ਦੇ ਤਾਲੇ ਸਭ ਤੋੜ ਕੇ ਸਾਡੇ ਘਰ ਚੋਰੀ ਕਰਕੇ ਲੈ ਕੇ ਗਏ ਹੈ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਇਹ ਤਕਰੀਬਨ ਜਿਹੜੀ ਚੋਰੀ ਹੈ 5 ਤੋਂ 7 ਲੱਖ ਰੁਪਏ ਦੀ ਚੋਰੀ ਹੋਈ ਹੈ।
ਕਿੱਥੇ ਏਰੀਆ ਕਿਹੜਾ ਹੈਗਾ ਜੀ?
ਇਹ ਏਰੀਆ ਜੀ ਸਾਡੇ ਘਰ ਦਾ ਨੰਬਰ ਹੈ 3035/1, ਪ੍ਰੇਮਜੀਤ ਰੋਡ, ਗੁਰਦੇਵ ਨਗਰ।
ਸੋ ਗੁਰਦੇਵ ਨਗਰ ਬਾਕੀ ਪੋਸ਼ ਏਰੀਆ ਨਜ਼ਰ ਆਉਂਦਾ, ਸੋ ਫਿਲਹਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਕਿਸ ਤਰ੍ਹਾਂ ਦੀ?
ਪੌਸ਼ ਏਰੀਆ ਜੀ, ਕੀ ਕਰੀਏ ਜੀ, ਜੇ ਸੇਫਟੀ ਗੁਰਦੇਵ ਨਗਰ 'ਚ ਮੈਂ ਤਾਂ ਸੋਚਦਾ ਸੀਗਾ ਕਿ ਅਸੀਂ ਬੰਦ ਗਲੀ 'ਚ ਰਹਿੰਦੇ, ਬੜੀ ਸੇਫ ਹੈ, ਲੇਕਿਨ ਇਸ ਤਰ੍ਹਾਂ ਲੱਗਦਾ ਕਿ ਕੋਈ ਜਾਣਕਾਰ ਹੋਏਗਾ ਜਿਸ ਨੇ ਇਹ ਕੰਮ ਕੀਤਾ।
ਸੋ ਸੀਸੀਟੀਵੀ ਵਗੈਰਾ ਦੇਖੀ ਉਹਦੇ ਵਿੱਚ ਕੀ ਨਜ਼ਰ ਆਇਆ?
ਸੀਸੀਟੀਵੀ ਦੇ ਵਿੱਚ ਫੋਟੋਜ਼ ਔਰ ਰਿਕਾਰਡਿੰਗ ਆਈ ਹੈ, ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ।
ਜੀ।
ਉਸ ਤੋਂ ਬਾਅਦ ਹੁਣ ਪੈਰਵਾਈ ਹੁੰਦੀ ਦੇਖਦੇ।
ਕਿੰਨੇ ਕੁ ਬੰਦੇ ਨਜ਼ਰ ਆ ਰਹੇ ਉਹਦੇ ਵਿੱਚ?
ਦੋ ਬੰਦੇ ਤਾਂ ਨਜ਼ਰ ਆ ਰਹੇ ਹੈ ਜੀ, ਬਾਕੀ ਹੋ ਸਕਦਾ ਜੀ ਕੋਈ ਹੋਰ ਐਡੀਸ਼ਨਲ ਹੋਵੇ, ਉਹ ਦੇਖ ਕੇ ਪਤਾ ਚੱਲੇਗਾ।
ਜੀ। ਕਿੰਨੀ ਕੁ ਉਮਰ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਤੇ ਕੀ ਮੂੰਹ ਵਗੈਰਾ ਵੀ ਢੱਕੇ ਹੋਏ ਸੀ ਜਾਂ ਕਿਸ ਤਰ੍ਹਾਂ?
ਨਹੀਂ, ਮੂੰਹ ਨਹੀਂ ਢਕੇ ਹੋਏ ਔਰ ਤਕਰੀਬਨ ਉਹਨਾਂ ਯੰਗ ਭਈਏ ਲੱਗ ਰਹੇ ਨੇ, ਤਕਰੀਬਨ 30 ਸਾਲ ਦੇ ਹੋਣਗੇ ਜੀ, 30 32 ਸਾਲ ਦੇ।
ਜੀ। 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 ਸੋ ਕਿੰਨਾ ਟਾਈਮ ਜਿਹੜਾ ਇੱਥੇ ਜਾਂਦੇ ਹੋਏ ਵੀ ਨਜ਼ਰ ਆਏ?
ਉਹਨਾਂ ਨੇ 2-2.5 ਘੰਟੇ ਲਗਾਏ ਆ ਆਰਾਮ ਦੇ ਨਾਲ ਔਰ ਸਿਖਰ ਦੁਪਹਿਰ ਦੇ ਵਿੱਚ ਇਹ ਕੰਮ ਹੋਇਆ।
ਜੀ। ਦੁਪਹਿਰ ਦਾ ਸਮਾਂ ਸੀਗਾ ਤੇ ਇਸ ਤਰ੍ਹਾਂ ਦਾ ਕੀ ਸੀਗਾ?
2:30 ਵਜੇ, 2-2:30 ਵਜੇ ਉਹ ਲੋਕ ਆਏ ਨੇ ਔਰ ਉਹਨਾਂ ਨੇ ਦੇਖਿਆ ਗਲੀ ਖਾਲੀ ਪਈ ਹੈ, ਕੋਈ ਨਹੀਂ ਹੈਗਾ।
ਜੀ।
ਬੜੇ ਆਰਾਮ ਦੇ ਨਾਲ ਅੰਦਰ ਆ ਕੇ ਉਹਨਾਂ ਨੇ ਸਾਡੇ ਮੇਨ ਗੇਟ ਤੋਂ ਛਲਾਂਗ ਲਗਾ ਕੇ ਅੰਦਰ ਆਏ ਔਰ ਅੰਦਰ ਆ ਕੇ ਫਿਰ ਉਹਨਾਂ ਨੇ ਹਥੌੜਿਆਂ ਦੇ ਨਾਲ ਸਾਡਾ ਗੇਟ, ਮੇਨ ਡੋਰ ਤੋੜਿਆ ਔਰ ਅੰਦਰ ਆ ਕੇ ਅਲਮਾਰੀਆਂ ਅਕੋਰਡਿੰਗਲੀ ਵੈਸੇ ਹੀ ਤੋੜੀਆਂ, ਇਨਕਲੂਡਿੰਗ ਗੋਦਰੇਜ ਦੀ ਅਲਮਾਰੀ ਔਰ ਦੂਸਰੀਆਂ ਜਿਹੜੀਆਂ ਕੱਪੜੇ ਵਾਲੀ ਅਲਮਾਰੀਆਂ ਹੁੰਦੀਆਂ।
ਜੀ। ਕੀ ਕੀ ਕੀਮਤੀ ਸਮਾਨ ਤੁਹਾਡਾ ਚੋਰੀ ਹੋਇਆ?
ਮੇਜਰਲੀ ਜੀ ਉਹ ਕੈਸ਼ ਲੈ ਕੇ ਗਏ, ਜ਼ਿਆਦਾ ਨਹੀਂ ਸੀ ਕੈਸ਼, ਲੇਕਿਨ 3 ਲੱਖ ਰੁਪਏ ਦੀ ਉਮੀਦ ਹੈਗੀ ਹੈ ਮੈਨੂੰ, ਕੈਸ਼ ਸੀਗਾ ਇੰਨਾ।
ਜੀ। ਜੀ।
ਔਰ ਜਿਊਲਰੀ ਲੈ ਕੇ ਗਏ ਬੱਚਿਆਂ ਦੀ ਔਰ ਆਪਦੀ ਜਿਹੜੀ ਪਰਸਨਲ ਹੁੰਦੀ ਹੈ, ਔਰ ਇੱਕ ਪੁਰਾਣਾ ਟੀ ਸੈੱਟ ਸੀਗਾ ਸਾਡਾ ਸਿਲਵਰ ਵੇਅਰ, ਤਕਰੀਬਨ ਹੋਏਗਾ ਜੀ ਉਹ ਵੀ 2.5-3 ਲੱਖ ਰੁਪਏ ਦਾ ਹੋਏਗਾ, ਉਹ ਲੈ ਕੇ ਗਏ ਜੋ ਨਜ਼ਰ ਆਂਦਾ ਪਿਆ।
ਜੀ। ਜੋ ਇੱਕ ਸੋ ਇੱਕ
ਬਾਕੀ ਇਸ ਵੇਲੇ ਇੰਨਾ ਕੁ ਸਮਾਨ ਖਿਲ ਰਿਹਾ ਪਿਆ, ਸਾਨੂੰ ਹਜੇ ਪਤਾ ਨਹੀਂ ਹੈ ਜੀ ਕਿ ਹੋਰ ਕੀ ਕੀ ਚੀਜ਼ਾਂ ਲੈ ਕੇ ਗਏ ਹੋਣ।
ਇਕੱਲਾ ਇੱਕੋ ਹੀ ਕਮਰੇ ਦੇ ਵਿੱਚ ਇਹ
ਇਹ ਵਾਰਦਾਤ ਘੱਟੋ ਘੱਟ ਦੋ ਕਮਰਿਆਂ 'ਚ ਹੋਈ ਹੈ ਜੀ।
ਦੋ ਕਮਰੇ?
ਹਾਂਜੀ।
ਸੋ ਹੁਣ ਪੁਲਿਸ ਵਗੈਰਾ ਨੂੰ ਇਨਫੋਰਮ ਕਰ ਦਿੱਤਾ?
ਪੁਲਿਸ ਆ ਗਈ ਹੈ ਜੀ, ਉਹ ਪੂਰੀ ਰਿਪੋਰਟ ਬਣਾ ਰਹੇ ਨੇ, ਰਿਕਾਰਡਿੰਗਸ ਚੈੱਕ ਕਰਨਗੇ, ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਸਟਾਰਟ ਹੋ ਗਈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ ਉਮੀਦ ਕੀਤੀ ਜਾਵੇ ਜੀ? ਜਿਹੜੀ ਪੁਲਿਸ ਆ ਕੇ ਸਪੋਰਟ ਕਰ ਦੇਵੇ, ਇਹੀ ਬੜੀ ਵੱਡੀ ਗੱਲ ਹੈਗੀ ਹੈ ਜੀ। ਚੋਰੀ ਜਿਹੜੀ ਹੈਗੀ ਹੈ ਹੁਣ ਗੁਰਦੇਵ ਨਗਰ ਦੇ ਵਿੱਚ, ਜੇ ਬੰਦ ਗਲੀ ਦੇ ਵਿੱਚ, seemingly very very safe area, ਉੱਥੇ ਜੇ ਚੋਰੀ ਹੋ ਰਹੀ ਹੈ, that means ਕਿ ਜਿਹੜੇ ਕਰਨ ਵਾਲੇ ਹੈਗੇ ਨੇ, ਉਹ ਇਸ ਏਰੀਆ ਨੂੰ ਅੱਛੀ ਤਰ੍ਹਾਂ ਸਮਝਦੇ ਹੈਗੇ ਨੇ ਔਰ ਉਹਨਾਂ ਨੂੰ ਡਰ ਨਹੀਂ।
ਸੋ ਕਿੰਨੀ ਦੇਰ ਤੋਂ ਤੁਸੀਂ ਬਾਹਰ ਸੀਗੇ? ਅੱਜ ਹੀ ਬਾਹਰ ਸੀਗੇ?
ਮੈਂ ਅੱਜ ਦਾ ਦਿਨ ਹੀ ਬਾਹਰ ਸੀਗਾ ਜੀ।
ਜੀ, ਅੱਜ ਹੀ ਤੋਂ ਪਿੱਛੋਂ?
ਹਾਂਜੀ।
ਲੱਗਦਾ ਕੁਝ ਪਤਾ ਲੱਗਾ ਕਿ ਕਿੱਥੋਂ ਦੇ ਬੰਦੇ ਆ ਜਾਂ ਕੁਝ ਇਦਾਂ ਦਾ?
ਮੈਨੂੰ ਲੱਗਦਾ ਜੀ ਮੇਰੇ ਆਂਢ ਗੁਆਂਢ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਆ, ਉਹਨਾਂ ਨੇ ਮਿਲ ਮਿਲਾ ਕੇ ਕੀਤਾ ਹੋਏਗਾ, ਜਿਹੜੇ ਨੌਕਰ ਲੋਕ ਹੈਗੇ ਨੇ।
ਨੌਕਰ।
ਹਾਂਜੀ।
ਮੈਂ ਏਐਸਆਈ ਹਰਭਜਨ ਸਿੰਘ।
ਕਿਹੜੀ?
5 ਨੰਬਰ ਡਿਵੀਜ਼ਨ ਥਾਣਾ।
ਸਰ, ਕੀ ਮਾਮਲਾ ਕੀ ਹੈ?
ਮਾਮਲਾ ਪਤਾ ਲੱਗਿਆ ਸੀ, ਅੱਜ ਇਨਫੋਰਮੇਸ਼ਨ ਆਈ ਸੀ ਵੀ ਇਹ 335 ਗੁਰਦੇਵ ਨਗਰ ਵਿੱਚ ਚੋਰੀ ਹੋਈ ਹੈ ਉਹ ਘਰ ਦੇ ਵਿੱਚ। ਮੌਕੇ ਤੇ ਪਹੁੰਚੇ ਹਾਂ ਤੇ ਤਫਤੀਸ਼ ਕਰ ਰਹੇ ਹਾਂ ਮੌਕੇ ਤੇ।
ਸੋ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਸੀ?
ਇਹਦੇ ਵਿੱਚ ਦੋ ਬੰਦੇ ਨਜ਼ਰ ਆ ਰਹੇ, ਸੀਸੀਟੀਵੀ ਫੁਟੇਜ ਵਗੈਰਾ ਦੇਖੀ ਹੈ, ਟ੍ਰੇਸ ਕਰ ਰਹੇ ਹਾਂ। ਮਤਲਬ ਇਹ ਤਫਤੀਸ਼ ਦਾ ਵਿਸ਼ਾ ਹੈ। ਇਹਨੂੰ ਤਫਤੀਸ਼ ਅੱਗੇ ਕਰਕੇ ਫਿਰ ਦੇਖਾਂਗੇ ਕਿਹੜੇ ਬੰਦੇ ਕਿੱਥੋਂ।
ਕਿੰਨਾ ਕੁ ਨੁਕਸਾਨ ਦੱਸਿਆ ਜਾ ਪਰਿਵਾਰ?
ਨੁਕਸਾਨ ਇਹਨਾਂ ਦੇ ਘਰ ਦੇ ਮੁਤਾਬਕ, ਮਾਲਕ ਦੇ ਮੁਤਾਬਕ ਤਾਂ ਦੋ ਜੋੜੇ ਰਿੰਗਸ ਹੈ ਤੇ ਦੋ ਚੂੜੀਆਂ ਹੈ, ਬਾਕੀ ਹੈਗਾ ਸਿਲਵਰ ਹੈਗਾ 2 ਕਿਲੋ ਤੇ 3 ਕੁ ਲੱਖ ਰੁਪਏ ਦੇ ਇਹਨਾਂ ਦੇ ਕਹਿਣ ਮੁਤਾਬਕ।
ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਨੀਅਰ ਅਬਾਊਟ ਕੋਈ 2:30 ਵਜੇ ਦੇ ਵਿੱਚ ਵਿੱਚ ਵਾਰਦਾਤ ਸੀ।
ਜੀ। ਤੇ ਹੁਣ ਕੀ ਕਾਰਵਾਈ ਕੀਤੀ?
ਕਾਰਵਾਈ ਜੋ ਲੀਗਲ ਕਾਨੂੰਨੀ ਕਾਰਵਾਈ ਹੈ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਤਫਤੀਸ਼ ਕਰਕੇ ਦੋਸ਼ੀਆਂ ਨੂੰ ਜਿਹੜੀ ਕੋਸ਼ਿਸ਼ ਕੀਤੀ ਜਾਊ ਪੂਰੀ ਫੜਨ ਦੀ। ਸੀਸੀਟੀਵੀ ਕੈਮਰੇ ਵਗੈਰਾ ਸਾਰੇ ਚੈੱਕ ਕਰਾਂਗੇ।
ਸਰ, ਪੋਸ਼ ਏਰੀਆ ਮੰਨਿਆ ਜਾਂਦਾ ਗੁਰਦੇਵ ਨਗਰ। ਪਿਛਲੇ ਇੱਕ ਮਹੀਨੇ ਵੀ ਇੱਕ ਵਾਰਦਾਤ ਆਈ ਸੀ ਕਿ ਚਾਰ ਕੋਠੀਆਂ 'ਚ ਜਿਹੜਾ ਚੋਰ ਬੰਦਾ ਹੈ, ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪੁਲਿਸ ਵਗੈਰਾ?
ਮੈਂ ਜਿਹੜੇ ਵੀ ਜਦੋਂ ਵੀ ਕੋਈ ਜਦੋਂ ਗਸ਼ਤ ਵਗੈਰਾ ਸਾਰੇ ਚੱਲਦੀ ਹੈ, ਸਾਡੀ ਪੈਟਰੋਲਿੰਗ ਵਗੈਰਾ ਹੁੰਦੀ ਹੈ। ਜਿੱਦਾਂ ਜਿੱਦਾਂ ਕੋਈ ਫੜਿਆ ਜਾਂਦਾ, ਫੜਿਆ ਪਿੱਛੇ ਅਸੀਂ ਫੜੇ ਵੀ ਹੈ ਤੇ ਜੋ ਪਰਚੇ ਦੇ ਕੇ ਅੰਦਰ ਦੇਈਦੇ ਸਾਰੇ। ਤੇ ਇਹਨੂੰ ਕੋਸ਼ਿਸ਼ ਕਰਾਂਗੇ ਪੂਰੀ ਇਹਨਾਂ ਦੀ ਵੀ ਬੰਦੇ ਨੂੰ ਟਰੇਸ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਸੁੱਟਿਆ ਜਾਊਗਾ।
ਉਦੋਂ ਮੌਕੇ ਤੇ ਕੋਈ ਸੀਗਾ ਨਹੀਂ ਉੱਥੇ ਕਿ ਬਾਹਰ ਵਗੈਰਾ ਗਏ ਹੋਏ ਸੀ?
ਇਹਨਾਂ ਦੇ ਘਰ ਦੇ ਵਿੱਚ ਮੌਕੇ ਤੇ ਇਹਨਾਂ ਕਹਿਣ ਮੁਤਾਬਕ ਘਰ ਕੋਈ ਨਹੀਂ ਸੀਗਾ। ਇਹ ਘਰ ਦੇ ਮਾਲਕ ਆਪਣੀ ਮਿਸਿਸ ਨੂੰ ਪੰਚਕੂਲਾ ਛੱਡਣ ਗਏ ਸੀ ਲੈ ਕੇ, ਉਹ ਤੋਂ ਬਾਅਦ ਹੀ ਵਾਰਦਾਤ ਹੋਈ ਹੈ।
ਤੇ ਉਹਨਾਂ ਨੇ ਮੂੰਹ ਵਗੈਰਾ ਢੱਕੇ ਹੋਏ, ਕਿੱਦਾਂ ਦੇ?
ਨਹੀਂ, ਉਹਨਾਂ ਨੇ ਮੂੰਹ ਕੋਈ ਨਹੀਂ ਢੱਕੇ ਸੀਗੇ। ਛੋਟੀ ਉਮਰ ਦੇ ਹੋਈਗੇ, 15 ਤੋਂ 18 20 ਦੇ ਵਿੱਚ ਉਮਰ ਹੈ ਉਹਨਾਂ ਦੀ। ਤੇ ਕੋਈ ਨਹੀਂ, ਛੇਤੀ ਟਰੇਸ ਕਰ ਲਿਆ ਜਾਣਗੇ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।